ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਜਿੱਦਾਂ ਕਿ ਹੁਣ ਬਹੁਤ ਸੁਣ ਰਹੇ ਹਾਂ ਆਪਾਂ ਵੀ 24 ਲੱਖ ਲਾਉਣ ਦੀ ਲੋੜ ਨਹੀਂ ਤੇ ਫ੍ਰੀ 'ਚ ਤੁਸੀਂ ਜਾ ਸਕਦੇ ਹੋ ਕੈਨੇਡਾ।
ਜੀ।
ਇਹ ਕੀ ਸਿਸਟਮ ਹੈ? ਵਾਰ-ਵਾਰ ਬੱਚੇ ਵੀ ਮੇਰੇ ਤੋਂ ਪੁੱਛਦੇ ਨੇ, ਹਰ ਕੋਈ ਆਣ ਕੇ ਇੱਥੇ ਇਨਕੁਆਇਰੀ ਹੁੰਦੀ ਹੈ ਵੀ 24 ਲੱਖ ਲਾਉਣ ਦੀ ਲੋੜ ਨਹੀਂ, ਫ੍ਰੀ 'ਚ ਜਾ ਸਕਦੇ ਹੋ ਤੁਸੀਂ ਕੈਨੇਡਾ।
ਹਾਂਜੀ, ਇਹ ਤੁਸੀਂ ਸਹੀ ਸੁਣਿਆ।
ਇਹ ਕੀ ਚੀਜ਼ ਹੈ ਮੈਮ? ਜੀ।
ਆਪਾਂ ਕੁਝ ਟ੍ਰੇਡਾਂ ਨੂੰ ਲੈ ਕੇ ਇਹ ਪੋਸੀਬਲ ਹੈ ਚੀਜ਼।
ਜੀ।
ਪਹਿਲਾਂ GIC ਕਰਦੇ ਸੀ, 24 ਲੱਖ ਲਾਉਂਦੇ ਸੀ, ਸਟੂਡੈਂਟ ਜਾਂਦੇ ਸੀ, ਕੋਈ 20 ਲਾ ਰਿਹਾ, ਕੋਈ 30 ਲਾ ਰਿਹਾ ਨਾ।
ਹਾਂ, ਕਈ ਮੈਮ ਪੈਲੀਆਂ ਵੇਚ ਕੇ ਗਏ ਨੇ ਜਾਂ ਬਹੁਤ ਪਿੱਛੇ ਬਹੁਤ ਮਾੜਾ ਹਾਲ ਹੋਇਆ ਜੀ।
ਪੈਲੀਆਂ, ਘਰ ਵੇਚੇ ਹੈ, ਤਾਂ ਸਟੂਡੈਂਟ ਦਾ ਬਹੁਤ ਬੁਰਾ ਹਾਲ ਸੀਗਾ ਹੈ ਨਾ।
ਹਾਂਜੀ, ਘਰ ਵਿੱਚ। ਹਾਂ, ਅੱਗੇ ਜਾ ਕੇ ਫੀਸਾਂ ਵੀ ਨਹੀਂ ਭਰ ਹੁੰਦੀਆਂ ਮੈਡਮ।
ਤਾਂ ਉਹਨਾਂ ਦੀਆਂ ਫੈਮਲੀਆਂ ਬਹੁਤ ਪ੍ਰੋਬਲਮ ਫੇਸ ਕਰਦੀਆਂ ਸੀ। ਹੁਣ ਤੁਸੀਂ ਫ੍ਰੀ ਕਹਿ ਲਓ, ਚਾਹੇ ਬਹੁਤ ਹੀ ਬਹੁਤ ਹੀ ਘੱਟ ਬਜਟ ਦੇ ਉੱਤੇ ਤੁਸੀਂ ਕੈਨੇਡਾ ਜਾ ਸਕਦੇ ਹੋ, ਸਿਰਫ ਫੀਸਾਂ ਪੇ ਕਰਕੇ ਤੇ ਟੈਕਸ ਪੇ ਕਰਕੇ।
ਟੈਕਸ ਪੇ ਕਰ।
ਜੋ ਸਰਕਾਰ ਦੀ, ਗੌਰਮੈਂਟ ਦੀ ਉੱਥੋਂ ਦੀ ਫੀਸ ਹੈ, ਸਿਰਫ ਤੁਸੀਂ ਉਹ ਪੇ ਕਰਨੀ ਹੈ।
ਮਤਲਬ ਉਹ ਜਿਹੜੀਆਂ ਸਟੱਡੀ ਬੇਸ ਤੇ GIC ਵਗੈਰਾ, ਉਹ ਕੁਝ ਵੀ ਭਰਨ ਦੀ ਲੋੜ ਨਹੀਂ ਹੈ।
ਨਹੀਂ ਜੀ।
ਤੇ ਮੈਡਮ, ਇਹ ਕਿੱਦਾਂ ਪੋਸੀਬਲ ਹੈ?
ਇਹ ਜੀ ਕੁਝ ਕੋਰਸ ਨੇ, ਮੈਂ ਤੁਹਾਨੂੰ ਦੱਸਦੀ ਹਾਂ।
ਜੀ ਮੈਮ।
ਇਹਦੇ 'ਚ ਡਾਕਟਰਸ ਦੀ ਬਹੁਤ ਡਿਮਾਂਡ ਹੈ, nurses ਦੀ ਬਹੁਤ ਡਿਮਾਂਡ ਹੈ, ਕੇਅਰ ਗਿਵਰ ਦੀ ਬਹੁਤ ਡਿਮਾਂਡ ਹੈ, ਕਿਉਂਕਿ ਉੱਥੇ ਬੱਚੇ, ਬਜ਼ੁਰਗ, ਫੈਮਿਲੀ ਜੀ, ਫੈਮਿਲੀਜ਼ ਕੋਲ ਟਾਈਮ ਨਹੀਂ ਹੁੰਦਾ।
ਡਾਕਟਰ, nurse, ਓਕੇ ਮੈਮ। ਉਹਨਾਂ ਨੂੰ ਸਾਂਭਣ ਦੀ ਫੈਮਿਲੀ, ਹਾਂ, ਮੋਸਟਲੀ ਕੰਮ ਤੇ ਲੱਗੇ ਰਹਿੰਦੇ ਨੇ।
ਜੀ।
ਜੀ।
ਤਾਂ ਫਿਰ ਆਪਣੇ ਇੱਧਰ ਦੇ ਸਟੂਡੈਂਟਸ ਨੂੰ ਬਹੁਤ ਈਜ਼ੀ ਹੈ।
ਈਜ਼ੀ।
ਅਤੇ ਇਹਦੇ 'ਚ electrician ਵੀ ਆ ਜਾਂਦੇ ਆ।
electrician ਵੀ ਮੈਂ ਸੁਣਿਆ ਹੋਇਆ ਮੈਮ ਹਾਈਲੀ ਪੇਡ ਹੈ trade.
Too much high.
Too much, near about $35 to $45 ਬੱਚੇ ਨੂੰ ਮਿਲਦੇ ਨੇ।
ਪਹਿਲੇ ਜੀ,
ਜੀ।
ਅਗਰ ਕਿਸਮਤ ਹੋਵੇ ਤਾਂ ਕਹਿੰਦੇ $50 ਤੱਕ ਵੀ ਚਲੇ ਜਾਂਦੇ ਆ।
ਹਾਂ ਜੀ ਮੈਮ, ਉਹ ਤਾਂ ਡਿਪੈਂਡ ਕਰਦਾ ਤੁਹਾਡੇ ਵਰਕ 'ਤੇ ਜਾਂ ਤੁਸੀਂ ਕਿੱਦਾਂ ਦਾ ਐਗਜ਼ਾਮ ਅਗਾਂਹ ਤੋਂ ਅਗਾਂਹ ਕਲੀਅਰ ਕਰਦੇ ਹੋ ਨਾ।
ਜੀ, ਡਿਪੈਂਡ। ਜੀ। ਜੀ, ਤਾਂ ਇਹਦੇ 'ਚ plumber ਆ ਗਿਆ ਆਪਣਾ ਅਤੇ ਕਾਰਪੈਂਟਰ ਆ ਗਿਆ, welder ਆ ਗਿਆ, air conditioner mechanic, car mechanic, diesel mechanic, cook ਦੀ ਉੱਥੇ ਬਹੁਤ ਡਿਮਾਂਡ ਹੈ ਜੀ।
ਠੀਕ ਹੈ ਜੀ। plumber, ਜੀ। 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 ਹਾਂ, ਕੁੱਕ ਤਾਂ ਮੈਡਮ ਮੈਂ ਸੁਣਿਆ ਵੀ 10ਵੀਂ ਕਰਕੇ ਜੇ ਚਾਰ ਬੈਂਡ ਨੇ ਤਾਂ ਵੀ ਜਾ ਸਕਦਾ।
ਜੀ।
ਹਾਂ, ਕੁੱਕ ਮਤਲਬ ਤੁਹਾਨੂੰ ਕੁਕਿੰਗ ਆਉਣੀ ਚਾਹੀਦੀ ਹੈ, ਵੈਜ ਤੇ ਨਾਨ ਵੈਜ। ਜੇ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਆਉਂਦਾ ਤਾਂ ਡੈਫੀਨੇਟਲੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਉੱਥੇ ਜਾ ਕੇ ਕੁਕਿੰਗ ਕਰਕੇ ਸੈਟਲ ਵੀ ਹੋ ਸਕਦੇ ਹੋ।
ਜੀ। ਜੀ।
ਹੂੰ
ਉੱਥੇ ਕੁੱਕ ਦੀ ਇੰਨੀ ਕੁ ਡਿਮਾਂਡ ਹੈ ਜੀ, ਫੈਮਲੀਜ਼ ਇੰਨੀਆਂ ਕੁ ਬਿਜ਼ੀ ਨੇ, ਉਹਨਾਂ ਕੋਲ ਟਾਈਮ ਨਹੀਂ ਹੈ।
ਹੂੰ ਟਾਈਮ ਨਹੀਂ ਹੈ। ਹਾਂ, ਹਰ ਕੋਈ ਡਿਪੈਂਡ ਆ ਕੁੱਕ 'ਤੇ।
ਤਾਂ ਜੀ, ਕੁੱਕ 'ਤੇ ਡਿਪੈਂਡ ਹੈ।
ਤੇ ਉਹਦੇ ਲਈ ਮੈਂ ਸੁਣਿਆ ਮੈਮ ਚਾਰ ਬੈਂਡ ਹੀ ਚਾਹੀਦੇ ਨੇ ਜਸਟ।
ਜੀ, ਚਾਰ ਬੈਂਡ 'ਚ ਆਰਾਮ ਨਾਲ ਜਾ ਸਕਦੇ ਹੋ, ਸਿਰਫ ਸਰਕਾਰੀ ਫੀਸਾਂ 'ਤੇ।
ਹਾਂ, ਸਰਕਾਰੀ ਫੀਸਾਂ ਦੇ। ਇਹ ਤਾਂ ਮੈਡਮ ਬਹੁਤ ਵਧੀਆ ਗੱਲ ਤੁਸੀਂ ਦੱਸੀ ਅੱਜ ਬੱਚਿਆਂ ਨੂੰ, ਜਿਹੜੇ ਕਿ ਮੈਨੂੰ ਫੋਨ ਆ ਰਹੇ ਸੀਗੇ, ਉਹ ਤੁਸੀਂ ਇਨਕੁਆਇਰੀਜ਼ ਬੱਚਿਆਂ ਦੀਆਂ ਜਿਹੜੀਆਂ ਨੇ ਸੋਲਵ ਕਰਤੀਆਂ ਮੈਮ।
ਜੀ। ਜੀ। ਜੀ।
ਹਾਂ, thank you so much ma'am.
Thank you ਜੀ।
ਤੇ ਜੇ ਤੁਸੀਂ ਅੱਗੇ ਵੀ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਪਿੱਛੇ ਦਿੱਤੇ ਨੰਬਰ
ਤਾਂ ਸਾਡੇ ਨੰਬਰ ਨੇ ਦੋਨੇ, ਤਾਂ ਤੁਸੀਂ ਐਨੀ ਟਾਈਮ ਤੁਸੀਂ ਸਾਨੂੰ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ।
ਨੰਬਰ ਵੀ ਮੈਮ ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ, 98151 01148, 9815101148।
ਜੀ। ਜੀ। 48।
Thank you ਜੀ, ਸਤਿ ਸ਼੍ਰੀ ਅਕਾਲ।
Thank ਸਤਿ ਸ਼੍ਰੀ ਅਕਾਲ।